ਲਓ ਜੀ ਮਿੱਤਰ ਪਿਆਰਿਓ, ਆਪਾਂ ਹੁਣ ਇਸ ਟਾਈਮ ਪਹੁੰਚ ਚੁੱਕੇ ਹਾਂ। ਸੋ ਦੋ ਭੈਣਾਂ ਹੋਰ ਆਈਆਂ ਨੇ ਉੱਪਰੋਂ ਥੱਲੇ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਭੈਣੇ, ਕਿੱਦਾਂ ਦਾ ਮਹਿਸੂਸ ਹੋਇਆ? ਹਾਂਜੀ, ਨਹੀਂ ਵਧੀਆ ਹੋਇਆ ਬੇਟੇ। ਅੱਛਾ, ਜਿੱਦਾਂ ਕਿ ਕਹਿ ਚੀਕ ਚਿਹਾੜਾ ਮਾਰਦੇ ਨੇ ਉੱਪਰ ਹਨਾ ਬੱਚੇ ਜਾਂ ਸਿਆਣੇ ਬਜ਼ੁਰਗ ਵੀ, ਆਪਾਂ ਨੌਜਵਾਨ ਵੀ ਦੇਖੀਏ, ਉਹ ਕਦੋਂ ਕੁ ਮਾਰਦੇ ਨੇ? ਤੁਸੀਂ ਕਹਿੰਦੇ ਹੋ ਪੂਰਾ ਵਧੀਆ, ਡਰ ਨਹੀਂ ਲੱਗ ਰਿਹਾ? ਨਹੀਂ ਜੀ। ਹੈਂ ਜੀ ਭੈਣੇ, ਤੁਸੀਂ ਚੰਡੋਲ ਝੂਟ ਕੇ ਆਏ ਹੋ, ਕਿਵੇਂ ਲੱਗਿਆ? ਕਹਿ ਦਈਏ ਕਿ ਜਰਗ ਦਾ ਮੇਲਾ, ਜਰਗ ਦੇ ਮੇਲੇ ਤੇ ਪਹੁੰਚੇ ਹਾਂ। ਉਹ ਕਹਿੰਦੇ ਹੁੰਦੇ ਆ ਨਾ, ਚੱਲ ਚੱਲੀਏ ਜਰਗ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਪੰਜਾਬ ਦਾ ਇੱਕ ਪ੍ਰਸਿੱਧ ਮੇਲਾ ਜਰਗ, ਮਾਤਾ ਸੀਤਲਾ ਜੀ ਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਜਿੰਦਰ ਸਿੰਘ। ਅਸੀਂ ਇਸ ਟਾਈਮ ਪਹੁੰਚੇ ਹਾਂ ਜਰਗ ਪਿੰਡ, ਹਲਕਾ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਜਿੱਥੇ ਕਿ ਅੱਜ ਮਾਤਾ ਸੀਤਲਾ ਜੀ ਦੇ ਸਾਲਾਨਾ ਜੋੜ ਮੇਲੇ ਕਰਵਾਏ ਜਾ ਰਹੇ ਹਨ। ਸੋ ਕਹਿ ਦਈਏ ਕਿ ਜਰਗ ਦਾ ਮੇਲਾ, ਜਰਗ ਦੇ ਮੇਲੇ ਤੇ ਪਹੁੰਚੇ ਹਾਂ। ਉਹ ਕਹਿੰਦੇ ਹੁੰਦੇ ਆ ਨਾ, ਚੱਲ ਚੱਲੀਏ ਜਰਗ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਪੰਜਾਬ ਦਾ ਇੱਕ ਪ੍ਰਸਿੱਧ ਮੇਲਾ ਜਰਗ, ਮਾਤਾ ਸੀਤਲਾ ਜੀ ਦਾ। ਸੋ ਆਓ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਮਾਤਾ ਦੇ ਦਰਸ਼ਨ ਕਰਾਉਂਦੇ ਹਾਂ ਮੰਦਿਰ ਦੇ। ਸੋ ਬੜੀਆਂ ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ ਮਹਾਰਾਣੀ ਦੇ ਦਰਸ਼ਨਾਂ ਲਈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਦੇਖਣ ਨੂੰ ਮਿਲ ਰਹੀ ਹੈ। ਸੋ ਦੇਖ ਸਕਦੇ ਹੋ ਤੁਸੀਂ।
ਦੇ ਦੇਣਾ ਨਹੀਂ ਲੜਾਂਗੇ ਨਹੀਂ ਜਾਣਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਚੀਨੀ ਦੇ ਚੂਨੇ ਦੇ ਜੋ ਬਰਤਨ ਵਗੈਰਾ, ਮੰਦਰ, ਮੂਰਤੀਆਂ ਸਰੂਪ ਬਣਾਏ ਹੋਏ ਨੇ ਦੇਵੀ ਦੇਵਤਿਆਂ ਦੇ। ਭੈਣਾਂ ਵੱਲੋਂ ਖਰੀਦਦਾਰੀ ਵੀ ਕੀਤੀ ਜਾ ਰਹੀ ਹੈ। ਸੋ ਸੰਗਤਾਂ ਦੇ ਵਿੱਚ ਬੜਾ ਹੀ ਚਾਅ ਉਤਸ਼ਾਹ ਭਰਿਆ ਹੈ। ਬੜੀ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ।
ਖਾਓ ਜੀ। ਕੁਲਫੀ ਦਾ ਰੇਟ ਵੀਹ ਰੁਪਏ, ਤੀਹ ਰੁਪਏ, ਡਰਾਈ ਫਰੂਟ ਚਾਲੀ ਰੁਪਏ ਤੇ ਮਿਲਕ ਬਦਾਮ ਚਾਲੀ ਰੁਪਏ।
ਓਏ ਉਹ ਕਿੱਧਰ ਰਹਿ ਗਏ ਕਿ ਚਲੇ ਗਏ?
ਇਹ ਕੀ ਮਹਿੰਦੀ ਲਵਾ ਰਹੀਆਂ ਭੈਣੇ? ਇੱਧਰ ਸੇਲ ਲੱਗੀ ਆ ਵੀਹ ਵੀਹ ਰੁਪਏ ਦੀ। ਆਹ ਤਾਂ ਸਾਰੇ ਪਰਸਾਂ ਦੀਆਂ ਦੁਕਾਨਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਬੜੇ ਸੁੰਦਰ ਸੁੰਦਰ ਭੈਣਾਂ ਲਈ ਪਰਸ ਸਜਾ ਰੱਖੇ ਨੇ ਦੁਕਾਨਦਾਰਾਂ ਵੱਲੋਂ ਤੇ ਖਰੀਦਦਾਰ ਵੀ ਹੋ ਰਹੀ ਆ ਭੈਣਾਂ ਵੱਲੋਂ। ਇੱਧਰ ਬਰਤਨਾਂ ਦੀਆਂ ਦੁਕਾਨ ਆ ਗਈ, ਤੁਸੀਂ ਦੇਖ ਸਕਦੇ ਹੋ ਕਿ ਭੈਣਾਂ ਵੱਲੋਂ ਬਰਤਨਾਂ ਦੀ ਖਰੀਦਦਾਰੀ ਵੀ ਹੋ ਰਹੀ ਹੈ। ਲਓ ਜੀ ਮਿੱਤਰ ਪਿਆਰਿਓ, ਆਪਾਂ ਹੁਣ ਇਸ ਟਾਈਮ ਪਹੁੰਚ ਚੁੱਕੇ ਹਾਂ ਜਿੱਥੇ ਕਿ ਝੂਲੇ, ਬੱਚਿਆਂ ਦੇ ਝੂਟੇ ਲੈਣ ਲਈ। ਉੱਪਰ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਝੂਮਰ ਲਗਾਇਆ ਪਿਆ, ਗੋਲ ਚੱਕਰ ਆ। ਨੀਚੇ ਬੱਚਿਆਂ ਦੀ ਗੱਡੀ ਵੀ ਭੱਜੀ ਫਿਰਦੀ ਹੈ, ਤੁਸੀਂ ਦੇਖ ਸਕਦੇ ਹੋ। ਬੱਚੇ ਵੀ ਪੂਰੇ ਮਸਤ ਨੇ। ਆਓ ਨਜ਼ਦੀਕ ਜਾ ਕੇ ਦੇਖਦੇ ਹਾਂ ਆਪਾਂ ਉਹਨਾਂ ਦੇ ਚਿਹਰੇ ਤੇ ਕੀ ਕਿੰਨਾ ਕੁ ਨੂਰ ਹੈ।
ਲੋ ਵੀ ਚੜ ਗਈਆਂ ਕੁੜੀਆਂ, ਇਹ ਵੀ ਆ ਕਿਸ਼ਤੀ ਜੀ 'ਚ ਚੜ ਗਈਆਂ। ਇਹ ਵੀ ਬੜੇ ਪ੍ਰੈਸ਼ਰ ਨਾਲ ਚੱਲਦੀ ਆ, ਤੁਹਾਨੂੰ ਜਦੋਂ ਚੱਲੂਗੀ ਤੁਹਾਨੂੰ ਦਿਖਾਵਾਂਗੇ। ਇਹ ਆ ਗੁੱਡੇ ਜੇ ਬੱਚਿਆਂ ਦੇ ਛਾਲਾਂ ਮਾਰਨ ਲਈ, ਇਹ ਵੀ ਬੜਾ ਵਧੀਆ ਜੁਗਾੜ ਆ ਯਾਰ। ਦੇਖਿਆ ਜਾਵੇ ਤਾਂ ਬੱਚਿਆਂ ਬੱਚੇ ਬੜੇ ਖੁਸ਼ ਹੁੰਦੇ ਨੇ ਇਸ ਦੇ ਵਿੱਚ ਛਾਲਾਂ ਛੁਲਾਂ ਜਿਹੀਆਂ ਮਾਰ ਕੇ। ਉਹ ਅੱਗੇ ਉਹ ਜਾ ਰਹੇ ਨੇ ਉੱਪਰ ਨੂੰ, ਤੁਸੀਂ ਦੇਖ ਸਕਦੇ ਹੋ। ਸੋ ਦੱਸ ਦਈਏ ਕਿ ਜੋ ਬੰਦੇ ਜਾਂ ਕੁੜੀਆਂ ਮੁੰਡੇ ਜੋ ਵੀ ਚੰਡੋਲ ਦੇ ਵਿੱਚ ਇਸ ਟਾਈਮ ਨਜ਼ਾਰੇ ਲੈ ਰਹੇ ਨੇ ਨਾ, ਉਹਨਾਂ ਨੂੰ ਥੱਲੇ ਆਉਣ ਦੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਕਿ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ। ਆਪਾਂ ਉਹਨਾਂ ਦੇ ਮਨ ਦੀ ਵੀ ਉਸੇ ਟਾਈਮ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਸ ਟਾਈਮ ਉਹ ਨੀਚੇ ਆਉਣਗੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਇੱਧਰ ਆ ਕਿਸ਼ਤੀ ਜੀ ਵੀ ਚੱਲ ਪਈ ਆ, ਤੁਹਾਨੂੰ ਕਿਹਾ ਜੀ ਕਿ ਦਿਖਾਉਂਦੇ ਆ ਜਿਸ ਟਾਈਮ ਚੱਲੇਗੀ। ਸੋ ਤੁਸੀਂ ਦੇਖ ਸਕਦੇ ਹੋ, ਲੈਂਦੇ ਆ ਨਜ਼ਾਰੇ। ਉਹ ਦੋਸਤੋ, ਤੁਸੀਂ ਦੇਖ ਸਕਦੇ ਹੋ ਜੋ ਬੰਦੇ ਚੰਡੋਲ ਝੂਟ ਰਹੇ ਸੀ ਵੀਰ ਔਰ ਛੋਟੇ ਬੱਚੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ। ਹਾਂਜੀ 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 ਖਾਲਸਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ ਮਾਸਟਰ ਜੀ।
ਪਰਮਜੀਤ ਸਿੰਘ। ਅੱਛਾ, ਤੁਸੀਂ ਚੰਡੋਲ ਢੂ ਝੂਟ ਰਹੇ ਸੀਗੇ, ਆ ਬੱਚੇ ਵੀ ਸੀਗੇ ਨਾਲ ਤੁਹਾਡੇ, ਡਰ ਨਹੀਂ ਲੱਗਿਆ?
ਹਾਂਜੀ, ਬਿਲਕੁਲ ਨਹੀਂ ਜੀ।
ਹਾਂ, ਜਿੱਦਾਂ ਕਿ ਲੇਰਾਂ ਕਾਹਤੋਂ ਮਾਰਦੇ ਨੇ ਫਿਰ ਜੋ ਲੋਕ ਜਿੱਦਾਂ ਕਿ?
ਉਹ ਤਾਂ ਵੈਸੇ ਇੰਜੋਏ ਕਰਦੇ ਨੇ, ਆਨੰਦ ਲੈਂਦੇ ਨੇ ਦੇਖ ਕੇ ਬੱਚੇ ਜੀ।
ਅੱਛਾ ਜੀ, ਕੋਈ ਘਬਰਾਹਟ ਨਹੀਂ ਹੁੰਦੀ?
ਬਿਲਕੁਲ ਨਹੀਂ ਜੀ।
ਵਿੱਚ ਵਿੱਚ ਲੋਕ ਬਿਮਾਰ ਵੀ ਹੋ ਜਾਂਦੇ ਆ ਨਾ।
ਥੋੜਾ ਹੋ ਹੋ ਜਾਂਦਾ ਜਦੋਂ ਝੂਟਾ ਥੋੜਾ ਜਿਹਾ ਅੱਗੇ ਨੂੰ ਹੋ ਕੇ ਹੁੰਦਾ ਨਾ, ਫਿਰ ਹੌਲ ਜਿਹਾ ਪੈਂਦਾ ਥੋੜਾ ਜਿਹਾ ਬੱਚਿਆਂ ਤੇ ਵੀ।
ਅੱਛਾ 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 ਅੱਛਾ, ਜਾਣੀ ਵਧੀਆ ਇੰਜੋਏ ਕੀਤਾ, ਵਧੀਆ।
ਇੰਜੋਏ ਵਧੀਆ ਕੀਤਾ ਵੈਸੇ, ਅਹ, ਜੇ ਕਹਿਣਾ ਚਾਹੀਏ ਤਾਂ ਐਡਾ ਬਾਹਲਾ ਸੇਫ ਨਹੀਂ ਹੁੰਦਾ ਇਹ।
ਹਾਂਜੀ, ਹੈ ਤਾਂ ਕਿਤੇ ਨਾ ਕਿਤੇ ਨਾ ਹਾਨੀਕਾਰਕ ਹੀ ਹੈ।
ਹਾਂ, ਸੋ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਇਸ ਗੱਲ ਦਾ, ਕਿਉਂਕਿ ਮਸ਼ੀਨਰੀ ਹੈ, ਕਦੇ ਵੀ ਕੁਝ ਵੀ ਹੋ ਸਕਦਾ।
ਸੋ ਸਾਡੇ ਨਾਲ ਭੈਣ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂਜੀ, ਧੰਨਵਾਦ ਜੀ। ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਭੈਣੇ, ਤੁਸੀਂ ਚੰਡੋਲ ਝੂਟ ਕੇ ਆਏ ਹੋ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਵਾ ਝੂਟ ਕੇ।
ਹਾਂਜੀ, ਥੋੜਾ ਉੱਚੀ ਬੋਲੋ ਭੈਣੇ। ਅੱਛਾ ਜੀ, ਡਰ ਨਹੀਂ ਲੱਗਿਆ?
ਹਾਂਜੀ, ਨਹੀਂ ਡਰ ਜਮੀ ਲੱਗਿਆ ਜੀ।
ਜਿੱਦਾਂ ਲੇਰਾਂ ਮਾਰਦੇ ਨੇ, ਘਬਰਾਹਟ ਕਹਿਣ ਲੱਗ ਜਾਂਦੇ ਨੇ ਹੁਣ ਜਾਂਦੀ।
ਨਹੀਂ, ਉਹ ਪਤਾ ਆਪਦੇ ਆਪ ਹੀ ਲੇਰਾ ਮਰੀ ਜਾਂਦੇ ਨੇਗੇ ਉਹ। ਬਹੁਤ ਵਧੀਆ ਜੀ,
ਅੱਛਾ, ਹੋਰ ਮੇਲੇ ਤੇ ਵਧੀਆ ਇੰਜੋਏ ਹੋਇਆ?
ਪੂਰਾ ਜਵਾਇਆ ਜੀ।
ਕਿਹੜਾ ਪਿੰਡ ਆ ਆਪਣਾ?
ਮੇਰਾ ਪਿੰਡ ਫਲਵਾੜੀ ਆ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਗੱਗੀ ਆ ਜੀ।
ਅੱਛਾ, ਤੁਹਾਡਾ ਕੀ ਨਾਮ ਆ ਜੀ? ਸ਼ਰਨਜੀਤ। ਠੀਕ, ਧੰਨਵਾਦ। ਸੋ ਸਾਡੇ ਨਾਲ ਹੋਰ ਵੀ ਇੱਕ ਵੀਰ ਮੌਜੂਦ ਨੇ, ਛੋਟਾ ਜਿਹਾ ਬੱਚਾ ਵੀ ਉਹਨਾਂ ਦੇ ਨਾਲ। ਹਾਂ ਵੀਰੇ, ਕਿੱਦਾਂ ਦਾ ਮਹਿਸੂਸ ਹੋਇਆ ਤੁਸੀਂ ਉੱਪਰ ਚੰਡੋਲ ਝੂਟਿਆ?
ਵਧੀਆ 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 ਵਧੀਆ।
ਹਾਂਜੀ ਹਾਂ ਬੇਟੇ, ਡਰ ਤਾਂ ਨਹੀਂ ਲੱਗਿਆ? ਬਿਲਕੁਲ ਡਰ ਨਹੀਂ ਲੱਗਿਆ। ਲੈ ਵੀ ਉਹਦਾ ਛੋਟਾ ਜਿਹਾ ਬੱਚਾ ਤੁਸੀਂ ਦੇਖ ਸਕਦੇ ਹੋ, ਸਿਰਫ ਮੇਰਾ ਖਿਆਲ ਆ ਵੀ ਦੋ ਤਿੰਨ ਸਾਲ ਦਾ ਬੱਚਾ ਹੋਊਗਾ, ਤਿੰਨ ਕੁ ਸਾਲ ਦਾ ਹੋਊਗਾ ਜੀ। ਹੈਂ, ਕੀ ਨਾਮ ਆ ਬੇਟਾ?
ਤੀਰਤ।
ਕੀਰਤ। ਅੱਛਾ, ਕਿਵੇਂ ਰਿਹਾ, ਕਿੱਦਾਂ ਦਾ ਮਹਿਸੂਸ ਹੋਇਆ?
ਵਧੀਆ ਵਧੀਆ।
ਵਧੀਆ ਮਹਿਸੂਸ ਹੋਇਆ ਔਰ ਇੰਜੋਏ ਕਰ ਰਹੇ ਹੋ? ਕਿਵੇਂ ਲੱਗਿਆ ਮੇਲੇ ਤੇ ਆ ਕੇ?
ਹਾਂ ਜੀ, ਹਾਂ, ਬਹੁਤ ਵਧੀਆ।
ਰਸ ਬਹੁਤ ਹੈ ਨਾ?
ਹਾਂ।
ਠੀਕ ਹੈ ਜੀ, thank you, ਧੰਨਵਾਦ। ਸੋ ਦੋ ਮੁੰਡੇ ਹੋਰ ਵੀ ਉੱਤਰ ਕੇ ਆਏ ਨੇ। ਹਾਂ ਜੀ, ਕੀ ਨਾਮ ਆ ਤੁਹਾਡਾ?
ਕਰਨ ਜੀ,
ਕਰਨ ਜੀ। ਕਿਹੜਾ ਪਿੰਡ ਹੈ?
ਅਸਲਾਪੁਰ ਜੀ।
ਅਸਲਾਪੁਰ। ਅੱਛਾ, ਤੁਹਾਡਾ ਕੀ ਨਾਮ ਆ?
ਗੁਰਵਿੰਦਰ ਸਿੰਘ ਜੀ।
ਅੱਛਾ, ਝੂਲੇ ਝੂਟ ਰਹੇ ਸੀਗੇ ਉੱਪਰ, ਕਿੱਦਾਂ ਦਾ ਮਹਿਸੂਸ ਹੋਇਆ?
ਹਾਂਜੀ, ਪੂਰਾ ਨਜ਼ਾਰਾ ਹੀ ਹੋ,
ਨਿਆਰੇ ਹੀ ਪੂਰਾ, ਮਾਤਾ ਰਾਣੀ ਦੀ ਕਿਰਪਾ, ਚੜ੍ਹਦੀ ਕਲਾ, ਜੈਕਾਰ।
ਅੱਛਾ, ਜਿੱਦਾਂ ਕਿ ਕਹਿਣ ਲੱਗਦੇ ਨੇ ਚੱਕਰ ਹੁੰਦੇ ਆ, ਚੀਕਾਂ ਝਗਾੜਾ ਮਾਰਦੇ ਆ ਲੋਕ।
ਨਾ ਜੀ ਨਾ, ਬਿਲਕੁਲ ਨਹੀਂ ਸਵਾਦ ਆਉਂਦਾ ਫੁੱਲ ਮਾਤਾ ਰਾਣੀ।
ਪੂਰਾ ਨਜ਼ਾਰੇ ਸਵਾਰ ਐਨ ਪੂਰਾ ਆਨੰਦ ਲਓ ਪੂਰੇ ਮੇਲੇ ਦਾ ਕਹਿੰਦੇ ਆ।
ਅੱਛਾ
ਜਿਹਦਾ ਦਿਲ ਮਾੜਾ ਉਹਦਾ ਨਾ ਹੀ ਚੜੇ ਜੀ, ਚੱਕਰ ਆਉਂਦੇ ਨੇ ਫੁੱਲ।
ਹਾਂ,
ਅੱਛਾ, ਘਬਰਾਹਟ ਤਾਂ ਹੁੰਦੀ ਆ ਨਾ,
ਹਾਂਜੀ ਹਾਂਜੀ, ਜਦੋਂ
ਘਬਰਾਹਟ ਹੁੰਦੀ ਆ,
ਡਰ ਤਾਂ ਲੱਗਦਾ ਨਾ।
ਜਿਹੜਾ ਪਹਿਲੀ ਵਾਰ ਚੜੂ ਉਹਦਾ ਬੁਰਾ ਹਾਲ ਹੋਊਗਾ ਜੀ।
ਹੱਥ ਦੇਖੋ ਹਲੇ ਵੀ ਕੰਬਦੇ ਆ। ਹਾਂ,
ਦੇਖਿਆ ਜਾਵੇ ਕਿਤੇ ਨਾ ਕਿਤੇ ਨੁਕਸਾਨ ਵੀ ਬਹੁਤ ਵੱਡੇ ਹੋ ਜਾਂਦੇ ਨੇ ਹਨਾ, ਗਿਰ ਜਾਂਦੀਆਂ ਨੇ ਵਿੱਚੋਂ, ਟੁੱਟ ਫਿਰ ਟੁੱਟ ਭੰਨ ਵੀ ਹੋ ਜਾਂਦੀ ਆ।
ਤਾਂ ਹੀ ਡਰ ਕਰਕੇ ਕਈ ਵਾਰ ਪਹਿਲਾਂ ਹੁੰਦਾ ਹੀ ਘਬਰਾਹਟ ਹੁੰਦੀ ਹੈ, ਜਦੋਂ ਉਤਰਦੇ ਫੇਰ ਨਹੀਂ ਹੁੰਦਾ।
ਇਹਦਾ ਮਾਤਾ ਰਾਣੀ ਦੇ ਸਿਰ ਤੇ ਚੱਲਦਾ ਜੀ ਕੰਮ।
ਹਾਂਜੀ,
ਜਦੋਂ ਉਤਰਦੇ ਆਪਾਂ ਫੇਰ ਨਹੀਂ ਹੁੰਦਾ ਹੈਗਾ, ਜਦੋਂ ਚੜਨ ਲੱਗਦੇ ਆ ਪਹਿਲਾਂ ਦਿਮਾਗ 'ਚ ਗੱਲਾਂ ਬਹੁਤ ਆਉਂਦੀਆਂ ਨੇ।
ਠੀਕ ਹੈ ਜੀ, ਧੰਨਵਾਦ, thank you.
Okay, thank you.
ਸੋ ਦੋ ਭੈਣਾਂ ਹੋਰ ਆਈਆਂ ਨੇ ਉੱਪਰੋਂ ਥੱਲੇ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਭੈਣੇ, ਕਿੱਦਾਂ ਦਾ ਮਹਿਸੂਸ ਹੋਇਆ? ਹਾਂਜੀ, ਨਹੀਂ ਵਧੀਆ ਹੋਇਆ ਬੇਟੇ। ਅੱਛਾ, ਜਿੱਦਾਂ ਕਿ ਕਹਿ ਚੀਕ ਚਿਹਾੜਾ ਮਾਰਦੇ ਨੇ ਉੱਪਰ ਹਨਾ ਬੱਚੇ ਜਾਂ ਸਿਆਣੇ ਬਜ਼ੁਰਗ ਵੀ, ਆਪਾਂ ਨੌਜਵਾਨ ਵੀ ਦੇਖੀਏ, ਉਹ ਕਦੋਂ ਮਾਰਦੇ ਨੇ? ਤੁਸੀਂ ਕਹਿੰਦੇ ਹੋ ਪੂਰਾ ਵਧੀਆ, ਡਰ ਨਹੀਂ ਲੱਗ ਰਿਹਾ?
ਨਹੀਂ ਜੀ, ਨਹੀਂ ਜੀ।
ਹੈਂ, ਚੱਕਰ ਤਾਂ ਨਹੀਂ ਆਏ? ਚਲੋ ਠੀਕ ਆ। ਕੀ ਨਾਮ ਆ ਤੁਹਾਡਾ?
ਸੀਤਲ। ਕਿਹੜਾ ਪਿੰਡ ਹੈ ਜੀ? ਜੀ, thank you. ਹਾਂਜੀ, ਕੀ ਹਾਲ ਹੈ ਜੀ?
ਵਧੀਆ ਵੀਰੇ, ਪੂਰਾ ਸਵਾਦ ਆ, ਪਰ ਮੇਲਾ ਜਿਹੜਾ ਆ ਘੱਟ ਭਰਿਆ, ਅਗਲਾ ਬਹੁਤ ਭਰੂ ਯਾਰ।
ਕਿੱਦਾਂ ਦਾ ਇੰਜੋਏ ਰਿਹਾ? ਅਗਲਾ ਬਹੁਤ ਭਰੂਗਾ। ਕੀ ਨਾਮ ਆ ਤੁਹਾਡਾ?
ਨੌ ਤਰੀਕ ਨੂੰ ਪਹੁੰਚੋ। ਇਕਬਾਲ ਸਿੰਘ ਹੈ ਵੀਰੇ, ਭਰਤ ਰੰਧਾਵਾ ਵੀਰੇ, ਜੌੜੇ ਪੁਲ ਦੀ ਜਿੱਥੇ ਵੀਡੀਓ ਵਾਇਰਲ ਨਹੀਂ ਹੋ ਰਹੀ, ਉਹਦੇ ਨਾਲ ਹੀ ਪਿੰਡ ਆਪਣਾ ਵੀਰੇ।
ਕਿਹੜਾ ਪਿੰਡ ਹੈ ਜੀ? ਭਰਥਲਾ। ਹਾਂਜੀ ਹਾਂਜੀ। ਅੱਛਾ, ਕਾਹਦੀ ਵੀਡੀਓ ਵਾਇਰਲ ਹੋ ਰਹੀ ਹੈ?
ਜੌੜੇ ਪੁਲ ਦੀ ਕਿਤੇ ਨਹੀਂ ਪੁਲ ਹੈਗੇ ਜਿਹੜੇ ਸਾਡੇ ਇੱਥੇ ਬਣੇ ਹੋਏ, ਪੁਰਾਣੇ ਪੁਲ ਨੇ।
ਅੱਛਾ, ਉਹ ਠੀਕ ਹੈ, ਹਾਂ, ਉਹ ਉਹ ਤਾਂ ਇਤਿਹਾਸਕ ਪੁਲ ਨੇ। ਹਾਂਜੀ, ਠੀਕ ਹੈ। ਸੋ ਮਹੰਤ ਜੀ ਵੀ ਪਹੁੰਚ ਚੁੱਕੇ ਨੇ ਚੰਡੋਲ ਦਾ ਨਜ਼ਾਰੇ ਲੈਣ ਲਈ। ਇੱਕ ਮਿੰਟ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜੋ ਜਰਗ ਦੇ ਵਿੱਚ ਮੇਲਾ ਲੱਗਿਆ, ਤੁਹਾਡੀ ਪਰਸਨਲੀ ਡਿਊਟੀ ਲੱਗੀ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਡਿਊਟੀ ਨਿਭਾਈ ਜਾ ਰਹੀ ਹੈ।
ਜੀ।
ਅਸੀਂ ਦੇਖ ਰਹੇ ਹਾਂ, ਸਵੇਰ ਤੋਂ ਕਵਰਿੰਗ ਕਰ ਰਹੇ ਹਾਂ, ਬਹੁਤ ਸੋਹਣਾ ਡਿਊਟੀ ਤੁਸੀਂ ਬਾਖੂਬੀ ਨਿਭਾ ਰਹੇ ਹੋ ਆਪਣਾ ਫਰਜ਼। ਕੀ ਕਹਿਣਾ ਚਾਹੋਗੇ ਸਰ?
ਮਾਨਯੋਗ ਐਸਐਸਪੀ ਦੇ ਸਾਹਿਬ ਦੇ ਹੁਕਮਾਂ ਅਨੁਸਾਰ ਡਿਊਟੀ ਲਗਾਈ ਗਈ ਹੈ। ਸਾਡੀ ਚੌਕੀ ਔਰ ਥਾਣਾ ਪਾਇਲ ਤੋਂ ਬਿਨਾਂ ਹੋਰ ਥਾਣੇ ਤੋਂ ਫੋਰਸ ਮੰਗਾਈ ਹੈ।
ਜੀ।
ਗੈਰ ਕਾਨੂੰਨੀ ਅਨਸਰਾਂ ਤੇ ਨਿਗਾਹ ਰੱਖਣ ਵਾਸਤੇ ਸਿਵਲ ਡਰੈਸ ਦੇ ਵਿੱਚ ਵੀ ਮੁਲਾਜ਼ਮਾਂ ਦੀ ਲੇਡੀ ਫੋਰਸ ਦੀ ਆਪਾਂ ਡਿਊਟੀ ਲਾਈ ਹੈ।
ਜੀ।
ਜਿੰਨੇ ਵੀ ਪੁਆਇੰਟ ਹੈ, ਸਾਰੇ ਪੁਲਿਸ ਫੋਰਸ ਨੇ ਕਵਰ ਕੀਤੇ ਹੋਏ ਆ, ਨਾਕਾ ਹੋਵੇ ਜਾਂ ਮੰਦਿਰ ਦਾ ਗੇਟ ਹੋਵੇ, ਬਾਕੀ ਗਸ਼ਤਾਂ ਲੱਗੀਆਂ ਹੋਈਆਂ ਪਿੱਛੇ ਬੈਕ ਸਾਈਡ ਤੇ। ਕੋਈ ਵੀ ਹਜੇ ਤੱਕ ਐਸੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਜੀ।
ਮੁਲਾਜ਼ਮ ਆਪਣੀ ਡਿਊਟੀ ਤੇ ਮੁਸਤੈਦ ਨੇ।
ਜੀ, ਕੀ ਨਾਮ ਸਰ ਤੁਹਾਡਾ?
ਐਸਆਈ ਹੁਸਨ ਲਾਲ, ਚੌਕੀ ਇੰਚਾਰਜ ਰੌਣੀ ਜੀ।
ਜੀ, thank you, ਧੰਨਵਾਦ ਜੀ। ਹਾਂਜੀ, ਦੱਸ ਦਈਏ ਕਿ ਇਸ ਟਾਈਮ ਸਾਡੇ ਨਾਲ ਸੇਵਾਦਾਰ ਮਜ਼ਦੂਰ ਮੌਜੂਦ ਹਨ, ਜਰਗ ਮਾਤਾ ਰਾਣੀ ਦੇ ਮੰਦਿਰ ਦੀ ਜੋ ਸਾਂਭ ਸੰਭਾਲ ਕਰਦੇ ਹਨ। ਇਸ ਨਗਰ ਤੋਂ ਜੋ ਸੇਵਾਦਾਰ ਨੇ ਸਾਡੇ ਨਾਲ ਇਸ ਟਾਈਮ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਅੱਛਾ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਮਾਤਾ ਰਾਣੀ ਦੇ ਭੰਡਾਰੇ ਚੱਲ ਰਹੇ ਨੇ, ਹੈ ਨਾ, ਸਾਲਾਨਾ ਮੇਲੇ, ਜੋੜ ਮੇਲੇ ਮਨਾਏ ਜਾ ਰਹੇ ਨੇ, ਬੜੀ ਦੂਰੋਂ ਦੂਰੋਂ ਸੰਗਤਾਂ ਅਸੀਂ ਦੇਖ ਰਹੇ ਹਾਂ, ਸਵੇਰ ਤੋਂ ਕਵਰਿੰਗ ਕਰ ਰਹੇ ਹਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਹੀ ਤੁਹਾਡਾ ਇੱਥੇ ਪਹੁੰਚਣ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਵਾਗਤ ਕਰਦੇ ਹਾਂ।
ਜੀ।
ਸਾਰੀ ਸੰਗਤ ਨੂੰ ਜਰਗ ਦੇ ਮੇਲੇ ਦੀਆਂ ਵਧਾਈਆਂ ਦਿੰਦੇ ਹਾਂ ਅਤੇ ਮੇਲੇ ਬਾਰੇ ਤੁਹਾਨੂੰ ਪਤਾ ਹੀ ਹੁਣ ਜਿ- ਜਿੱਦਾਂ ਕਿ ਤੁਸੀਂ ਸਵੇਰ ਦੇ ਕਵਰੇਜ ਕਰਦੇ ਹੋ, ਲੰਗਰ ਪਾਣੀ ਦਾ ਬਕਾਇਦਾ ਪ੍ਰਬੰਧ ਹੈਗਾ ਅਤੇ ਬਾਕੀ ਸੰਗਤ ਦੇ ਬੈਠਣ ਖੜ੍ਹਨ ਦਾ ਜੋ ਵੀ ਹੈ ਸਭ ਤੋਂ ਪ੍ਰੋਪਰ ਹੋ ਰਿਹਾ, ਅਸੀਂ ਕਰ ਰਹੇ ਹਾਂ।
ਜੀ। ਹਾਂਜੀ। ਹਾਂਜੀ। ਜੀ। ਅੱਛਾ, ਆਪਣੇ ਭਗਤ ਜੀ, ਆਪਣੇ ਇਸ ਅਸਥਾਨ ਦੀ ਸਥਾਪਨਾ ਹੋਏ ਨੂੰ ਲਗਭਗ ਤੁਹਾਡੇ ਨਜ਼ਰ ਦੇ ਵਿੱਚ ਹੋਵੇ ਵੀ ਕਿੰਨੇ ਕੁ ਸਾਲ ਹੋ ਗਏ ਹੋਣਗੇ? ਮੇਰਾ ਖਿਆਲ ਆ ਵੀ ਸੈਂਕੜੇ ਸਾਲ ਹੋ ਗਏ ਹੋਣਗੇ, ਪਰ ਅੰਦਾਜ਼ਾ?
ਨਹੀਂ ਜੀ, ਹੋ ਸਕਦਾ ਵੀ ਹਜ਼ਾਰਾਂ ਸਾਲਾਂ ਦਾ ਇਤਿਹਾਸ ਹੈ।
ਹਜ਼ਾਰਾਂ ਸਾਲਾਂ ਦਾ ਜੀ। ਵਾਹ ਜੀ ਵਾਹ। ਇਹ ਆਪਣੇ ਪੁਰਵਜਾਂ ਵੱਲੋਂ ਕਿਸੇ ਜ਼ਮਾਨੇ 'ਚ ਹੋਇਆ ਸੀ ਕਿ ਕੁਛ ਹੈ ਨੌਲੇਜ ਤੁਹਾਨੂੰ?
ਹਾਂਜੀ, ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ, ਜਿੱਦਾਂ ਕਿ ਸਾਡੇ ਬਜ਼ੁਰਗਾਂ ਨੇ ਦੱਸਿਆ ਜਾਂ ਹੋਰ ਮਿੱਥੇ ਇਤਿਹਾਸ ਆ, ਉੱਥੋਂ ਤੱਕ ਜਾਣੀ ਦੀ ਇਹ ਸਮਝ 'ਚ ਆਉਂਦਾ ਵੀ ਹਾਂ, ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਹੈਗਾ, ਕਿਉਂਕਿ ਜਿਹੜਾ ਪਿੰਡ ਆ ਇਹ ਹਜ਼ਾਰਾਂ ਸਾਲ ਪੁਰਾਣਾ ਪਿੰਡ ਵਸਿਆ ਹੋਇਆ।
ਜੀ। ਜੀ, ਕਿਉਂਕਿ ਅਸੀਂ ਵੀ ਬਚਪਨ ਦੇ ਵਿੱਚ ਮੇ- ਸਾਡੀ ਵੀ ਮੇਰੀ ਵੀ ਲਗਭਗ ਉ- ਉਮਰ ਅਠਤਾਲੀ ਉਣੰਜਾ ਸਾਲ ਦੇ ਕਰੀਬ ਹੋ ਚੁੱਕੀ ਹੈ। ਅਸੀਂ ਛੋਟੇ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਵੀ ਪੜ੍ਹਦੇ ਰਹੇ ਹਾਂ ਕਿ ਚੱਲ ਚੱਲੀਏ ਜਰਗ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਚੱਕ ਲਾਂ।
ਮੈਂ ਕਿਹਾ
ਇੱਕ ਬਹੁਤ ਸੋਚਿਆ ਜਾਵੇ ਕਿ ਇਹ ਬਹੁਤ ਸਦੀਆਂ ਤੋਂ ਇਸ ਮੇਲੇ ਦੀ ਸਥਾਪਨਾ ਹੈਗੀ ਹੈ, ਇਸੇ ਕਰਕੇ ਕਿਤਾਬਾਂ ਦੇ ਵਿੱਚ ਵੀ ਇਤਿਹਾਸ ਅੱਜ ਤੋਂ ਨਹੀਂ ਸੋਚਿਆ ਜਾਵੇ ਕਿ ਕਿਤੇ ਸੌ ਸੱਠ ਦੇ ਸਾਲ ਦੇ ਕਰੀਬ, ਸੱਤਰ ਸਾਲ ਦੇ ਕਰੀਬ ਮੇਰਾ ਖਿਆਲ ਆ ਵੀ ਇਹ ਕਿਤਾਬਾਂ ਦੇ ਵਿੱਚ ਇੱਕ ਕਹਾਣੀਆਂ ਛਪੀਆਂ ਨੇਗੀਆਂ ਹੈ ਜੀ।
ਹਾਂਜੀ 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 ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਕਹਿਣਾ ਚਾਹੁੰਦੇ ਵੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਭੀੜ ਭੜੱਕਾ ਹੁੰਦਾ ਜ਼ਿਆਦਾ, ਆਪਣਾ ਕੀਮਤੀ ਸਮਾਨ ਜਿਵੇਂ ਕਿ ਮੋਬਾਇਲ, ਪਰਸ, ਮੋਬਾਇਲ ਆਦਿ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ।
ਜੀ।
ਭੀੜ ਦੇ ਵਿੱਚ ਇੱਧਰ ਉੱਧਰ ਕੋਈ ਤੁਹਾਨੂੰ ਸ਼ੱਕੀ ਬੰਦਾ ਦਿਖਦਾ ਤਾਂ ਕਮੇਟੀ ਨਾਲ ਜਾਂ ਪ੍ਰਸ਼ਾਸਨ ਨਾਲ, ਪੁਲਿਸ ਮੁਲਾਜ਼ਮਾਂ ਨਾਲ ਰਾਬਤਾ ਕਰਕੇ ਤੁਸੀਂ ਉਹ ਆਪਣੀ ਸ਼ਿਕਾਇਤ ਕਰ ਸਕਦੇ ਹੋ।
ਜੀ। ਜੀ, ਧੰਨਵਾਦ।
ਤਾਂ।
ਸੋ ਦੱਸ ਦਈਏ ਕਿ ਇਸ ਮਾਤਾ ਦੇ ਮੰਦਿਰ ਦੇ ਵਿੱਚ ਇੱਕ ਨਾ ਪੀਰ ਫਕੀਰਾਂ ਦੀ ਜ- ਅ- ਸਥਾਨ ਬਣਿਆ ਹੋਇਆ, ਆਪਾਂ ਉਹਨਾਂ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਸੇਵਾਦਾਰ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜੋ ਪੀਰਾਂ ਦਾ ਸਥਾਨ ਬਣਿਆ ਇਸ ਮੰਦਿਰ ਦੇ ਵਿੱਚ, ਇਹਦਾ ਕੀ ਇਤਿਹਾਸ ਹੈ ਜੀ?
ਦੇਖੋ ਜੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ।
ਹਾਂਜੀ।
ਸਾਡੇ ਅੱਬਾ ਜੀ ਮਰਹੂਮ ਜਨਾਬ ਸ਼ੇਰ ਖਾਨ ਜੀ ਉਰੇ ਗੱਦੀ ਨਸ਼ੀਨ ਸੀ, ਜੋ ਰੋਜ਼ਾ ਬਣਿਆ ਹੋਇਆ ਹੈ ਬਾਬਾ ਫਰੀਦ ਜੀ ਦਾ ਅਤੇ ਸ਼ੀਤਲਾ ਮਾਤਾ ਜੀ ਦਾ ਅਤੇ ਮਾਤਾ ਮਸਾਣੀ, ਮਾਤਾ ਕਾਲੀ ਅਤੇ ਨਿੱਕੀ ਮਾਤਾ ਬਸੰਤੀ।
ਜੀ
ਇਹ ਜਦੋਂ ਵੀ ਸਾਡੀ ਸੁਰਤ ਸੰਭਲੀ ਆ ਤਾਂ ਅਸੀਂ ਇੱਕ ਨਹੀਂ ਦੇਖਦੇ ਵੀ ਦਰਬਾਰ ਬਣਿਆ।
ਜੀ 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 ਜੀ
ਅਤੇ ਜਿੰਨੀ ਵੀ ਸੰਗਤ ਆਉਂਦੀ ਆ, ਜਿਵੇਂ ਕਿ ਅੱਜ ਜਰਗ ਦਾ ਵੱਡਾ ਮੇਲਾ, ਸਾਰੇ ਆ ਕੇ ਉਰੇ ਸਰਦਾ ਸਲਾਮ ਨਮਸਕਾਰ ਕਰਦੇ ਨੇ ਅਤੇ ਮਹਾਰਾਣੀ ਬਾਬਾ ਫਰੀਦ ਜੀ ਉਹਨਾਂ ਦੀਆਂ ਖਾਲੀ ਝੋਲੀਆਂ ਭਰ ਦਿੰਦੇ ਨੇ।
ਜੀ
ਕਿਉਂਕਿ ਇਹ ਜੇ ਕਿਸੇ ਨੇ ਭਾਈਚਾਰਕ ਸਾਂਝ ਦੇਖਣੀ ਹੋਵੇ ਤਾਂ ਉਹ ਜਰਗ ਦਾ ਮੇਲਾ ਦੇਖੇ, ਜਿੱਥੇ ਜੇ ਕਿਸੇ ਨੂੰ ਪਿਆਸ ਲੱਗਦੀ ਆ, ਕਹੇ ਮੈਨੂੰ ਪਿਆਸ ਲੱਗੀ ਆ, ਇਹ ਨਹੀਂ ਪਤਾ ਪੰਜ ਜਾਣੇ ਉਹਨੂੰ ਪਾਣੀ ਪਿਲਾਉਣ ਗਲਾਸ ਲੈਣ ਵਗ ਜਾਣ ਵੀ ਤੈਨੂੰ ਪਾਣੀ ਅਸੀਂ ਪਿਲਾਉਂਦੇ ਆ।
ਜੀ।
ਇਹ ਭਾਈਚਾਰਕ ਸਾਂਝਾਂ ਨੇ। ਪਰ ਕਿਤੇ ਨਾ ਕਿਤੇ ਸਾਡਾ ਦਿਲ ਦੁਖਦਾ ਜਦੋਂ ਕਿਸੇ ਭੈਣ ਦਾ ਜਾਂ ਵੀਰ ਦਾ ਨੁਕਸਾਨ ਹੁੰਦਾ, ਪਰਸ ਨਿਕਲ ਜਾਂਦੇ ਨੇ ਜਾਂ ਸੋਨਾ ਕੱਟਿਆ ਜਾਂਦਾ। ਅਸੀਂ ਤਕਰੀਬਨ ਤੁਹਾਡੇ ਚੈਨਲ ਰਾਹੀਂ ਵੀ ਬੇਨਤੀ ਕਰਾਂਗੇ, ਵੈਸੇ ਵੀ ਬੇਨਤੀਆਂ ਕਰਦੇ ਹੁੰਦੇ ਆ ਵੀ ਆਪਣਾ ਕੀਮਤੀ ਸਮਾਨ ਘਰੇ ਰੱਖ ਕੇ ਆਇਆ ਕਰੋ। ਸੋਨਾ ਜਾਂ ਵੱਧ ਪੈਸੇ ਲਿਆਉਣ ਦੀ ਮੇਲੇ ਤੇ ਲੋੜ ਨਹੀਂ ਹੁੰਦੀ, ਕਿਉਂਕਿ ਜਦੋਂ ਚੋਰੀ ਹੋ ਜਾਂਦਾ ਫਿਰ ਤੁਹਾਨੂੰ ਕਹਿੰਦੇ ਹੋ, ਸਾਨੂੰ ਬਹੁਤ ਦੁੱਖ ਲੱਗਦਾ। ਅਸੀਂ ਤੁਹਾਡੇ ਚੈਨਲ ਤੇ ਵੀ ਕਹਿੰਦੇ ਹਾਂ, ਜਿਵੇਂ ਨੌ ਅਪ੍ਰੈਲ ਦਾ ਮੇਲਾ, ਜੋ ਛੋਟਾ ਮੇਲਾ ਆਉਣਾ, ਉਹ ਵੀ ਬਹੁਤ ਵੱਡੇ ਲੈਵਲ ਤੇ ਭਰੂਗਾ। ਮੈਂ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣਾ ਕੀਮਤੀ ਸਮਾਨ ਘਰੇ ਸੇਫ ਕਰਕੇ ਆਇਓ, ਠੀਕ ਆ ਜੀ।
ਜੀ।
ਅਤੇ ਆਪਣੇ ਬੱਚਿਆਂ ਦਾ, ਆਪਣੇ ਮੋਬਾਈਲਾਂ ਦਾ ਆਪ ਧਿਆਨ ਰੱਖਿਓ। ਅਤੇ ਜਦੋਂ ਸੇਵਾਦਾਰ ਵੀ ਤੁਹਾਨੂੰ ਬੇਨਤੀ ਕਰਦੇ ਨੇ ਵੀ ਆਹ ਰਾਹ ਨਾ ਜਾਵੋ, ਫਿਰ ਵੀ ਤੁਸੀਂ ਜਿੱਦ ਕਰਦੇ ਹੋ, ਉਹੀ ਰਾਹ ਜਾਂਦੇ ਹੋ। ਤੁਹਾਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਤੁਹਾਨੂੰ ਕਹਿੰਦੇ ਹਾਂ ਅਸੀਂ ਵੀ ਆਹ ਰਾਹ ਨਾ ਜਾਵੋ, ਉੱਧਰ ਜੀ ਆਓ, ਤਾਂ ਤੁਹਾਡਾ ਫਰਜ਼ ਬਣਦਾ ਕਿਤੇ ਨਾ ਕਿਤੇ ਸਾਨੂੰ ਸਮਝਣ ਦਾ।
ਜੀ
ਅਤੇ ਮੈਂ ਇੱਕ ਬੇਨਤੀ ਹੋਰ ਕਰੂੰਗਾ, ਆਹ ਦੇਖੋ ਤੁਸੀਂ ਧਿਆਨ ਮਾਰ ਕੇ, ਸਾਰੇ ਡਰਮ ਵੀ ਲਾਏ ਹੋਏ ਨੇ ਕਣਕਾਂ ਦੇ, ਗੁਲਗੁਲਿਆਂ ਲਈ ਵੀ, ਬਰੂੜ ਲਈ ਵੀ, ਫਿਰ ਵੀ ਲੋਕ ਥੱਲੇ ਸਿੱਟਦੇ ਨੇ, ਪਤਾ ਨਹੀਂ ਕੀ ਗੱਲ ਆ। ਇਹ ਜਿਹੜਾ ਸਾਡੀਆਂ ਭੈਣਾਂ ਜਾਂ ਮਾਤਾਵਾਂ ਨੇ ਆਹ ਖਾਧੇ ਨੇ ਚੌਲ ਜਾਂ ਰੋਟੀ ਖਾਧੀ ਆ, ਡਿਸਪੋਜ਼ਲ ਗਲਾਸ ਆ ਦੇਖ ਸਕਦੇ ਹੋ ਤੁਸੀਂ ਕਿਵੇਂ ਸਿੱਟ ਗਏ।
ਜੀ।
ਆਪਾਂ ਘਰ ਸਮਝੀਏ ਇਹਨੂੰ, ਇਹ ਤਾਂ ਰੱਬ ਦਾ ਘਰ ਆ। ਆਪਾਂ ਆਪਣੇ ਘਰੇ ਕਿੰਨੀ ਸਫਾਈ ਰੱਖਦੇ ਆ, ਕੋਈ ਰਿਸ਼ਤੇਦਾਰ ਕੋਈ ਆ ਜਾਂਦਾ ਕਿ ਨਾ, ਆਪਾਂ ਕਦੇ ਠੰਡੇ ਮੰਗਾ, ਕਦੇ ਬ੍ਰੈਡ, ਕਦੇ ਸਮੋਸੇ, ਫਿਰ ਪਲੇਟਾਂ ਦਸ ਦਸ ਕਰੀ ਧੋ ਕੇ ਉਹਨੂੰ ਖਿਲਾਉਂਦੇ ਆ।
ਹਾਂਜੀ ਹਾਂਜੀ। ਜੀ।
ਇਹ ਤਾਂ ਯਾਰ ਮਾਂ ਦਾ ਦਰਬਾਰ ਆ, ਬਾਬਾ ਫਰੀਦ ਜੀ ਦਾ ਦਰਬਾਰ ਆ। ਜੇ ਤੁਸੀਂ ਕੈਮਰਾ ਥੱਲੇ ਨੂੰ ਮਾਰੋ ਤਾਂ ਨਿਗਾਹ ਮਾਰ ਕੇ ਦੇਖੋ ਕਿੰਨੇ ਉਧਰ ਪਿੱਛੇ ਦੇਖੋ ਤੁਹਾਡੇ ਵੀ ਕਿਵੇਂ ਸਿੱਟ ਕੇ ਗਏ ਹੋਏ ਨੇ।
ਹਾਂਜੀ।
ਵੀ ਯਾਰ ਮਾੜੀ ਮੋਟੀ ਇਹ ਸ਼ਰਮ ਕਰਨ ਦੀ ਗੱਲ ਆ, ਸਾਨੂੰ ਵੀ ਕਿਤੇ ਨਾ ਕਿਤੇ ਇਹ ਗੱਲਾਂ ਬਹੁਤ ਗਲਤ ਲੱਗਦੀਆਂ ਨੇ ਵੀ ਦਾਤੀ ਮਾਂ ਤੇਰੇ ਦਰਬਾਰ ਤੇ ਇਹ ਜੋ ਲੋਕ ਖਾਣ ਪੀਣ ਆਉਂਦੇ ਨੇ, ਇਹ ਤਾਂ ਖਾਣ ਪੀਣ ਹੀ ਆਉਂਦੇ ਨੇ, ਤੈਨੂੰ ਮੱਥਾ ਤਾਂ ਕੋਈ ਉਹ ਟੇਕਦਾ ਹੋਊ, ਕਿਉਂਕਿ ਜਿਹੜਾ ਮੱਥਾ ਟੇਕਦਾ ਉਹ ਤਾਂ ਨਾਲ ਦੀ ਵੀ ਕੌਲੀ ਚੱਕ ਕੇ ਲੈ ਜੂ ਯਾਰ ਬਾਹਰ ਸਿੱਟ।
ਜੀ।
ਪਰ ਕਿਤੇ ਨਾ ਕਿਤੇ ਭਗਤਾਂ ਦੇ ਵਿੱਚ ਪਤਾ ਨਹੀਂ ਮਾਂ ਤੋਂ ਨਹੀਂ ਡਰਦੇ, ਕੀ ਗੱਲ ਆ। ਅਸੀਂ ਬੜੇ ਲੰਮੇ ਸਮੇਂ ਤੋਂ ਸਮਝਾਉਂਦੇ ਆ ਪਰ ਸਮਝ ਨਹੀਂ ਆਉਂਦੀ। ਤੁਹਾਡੇ ਚੈਨਲ ਰਾਹੀਂ ਦੁਬਾਰਾ ਫੇਰ ਬੇਨਤੀ ਕਰਦੇ ਆ ਵੀਰੇ, ਜਿਹੜੀ ਚੀਜ਼ ਖਾਣੇ ਪੀਣੇ ਹੁੰਦੇ ਹੋ ਉਹ ਖਾ ਕੇ ਕੂੜੇ ਦੇ ਕਚਰੇ ਤੇ ਸਿੱਟਿਆ ਕਰੋ, ਦਰਬਾਰ ਦੇ ਅੰਦਰ ਨਾ ਸਿੱਟਿਆ ਕਰੋ। ਇੰਨੀਆਂ ਗੱਲਾਂ ਕਰਦਾ ਹੋਇਆ ਸਾਰੀਆਂ ਸੰਗਤਾਂ ਨੂੰ ਜਰਗ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਆਪਣਾ ਨਾਮ ਦੱਸ ਦਿਓ ਬਾਬਾ ਜੀ।
ਅਸੀਂ ਪਹਿਲੇ ਨੰਬਰ ਤੇ ਤਾਂ ਤੁਹਾਨੂੰ ਬੇਨਤੀ ਕਰਾਂਗੇ ਵੀ ਬਾਬਾ ਜੀ ਤਾਂ ਬਾਬਾ ਫਰੀਦ ਸਾਹਿਬ ਜੀ ਨੇ, ਅਸੀਂ ਤਾਂ ਉਹਨਾਂ ਦੇ ਚਰਨਾਂ ਦੇ ਝਾੜੂ ਲਾਉਣ ਵਾਲੇ ਆ, ਸੇਵਾਦਾਰ।
ਜੀ।
ਮੇਰਾ ਨਾਮ ਸ਼ਾਹਨਵਾਜ਼ ਖਾਨ ਆ ਜੀ, ਪਿੰਡ ਜਰਗ, ਇੱਥੋਂ ਦੇ ਸੇਵਾਦਾਰ ਆ ਬਾਬੇ ਫਰੀਦ ਦੇ, ਅਤੇ ਸਾਡੇ ਮਰਹੂਮ ਆਗੂ ਜਨਾਬ ਸ਼ੇਰ ਖਾਨ ਜੀ ਜਿਹੜੇ ਉਰੇ ਗੱਦੀ ਨਸ਼ੀਨ ਸੀ।
ਜੀ। ਜੀ, ਧੰਨਵਾਦ।
ਧੰਨਵਾਦ ਜੀ।